ਪਹਿਲੀ ਗੱਲ ਤੇ ਇਹ ਜਿਹੜੀਆਂ ਫਰਾਡ ਵੀਡੀਓ ਆ ਰਹੀਆਂ ਨੇ, ਆਡੀਓ ਆ ਰਹੀਆਂ ਨੇ, ਇਹਦੇ ਕਈ ਹੋਰ ਕਾਰਨ ਨੇ। ਅੱਜ ਦੀ ਡੇਟ ਦੇ ਵਿੱਚ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਆ, ਉਹਨੂੰ ਹੁੰਗਾਰਾ ਚੰਗਾ ਮਿਲ ਰਿਹਾ। ਜਿਹੜਾ ਸੁਖਬੀਰ ਸਿੰਘ ਬਾਦਲ ਬਕਾਇਦਾ ਤੌਰ ਤੇ ਆਪਣੇ ਘਰ ਗਏ ਪ੍ਰਧਾਨਾਂ ਨੂੰ ਕਈ ਕਈ ਘੰਟੇ ਮਿਲਦਾ ਨਹੀਂ ਸੀਗਾ, ਅੱਜ ਉਹਨੇ akal takhat ਦੁਆਰਾ ਬਣਾਈ ਹੋਈ ਪੰਜ ਮੈਂਬਰੀ ਅੱਗੇ ਗੋਡੇ ਟੇਕਦੇ ਆ ਕਿਸੇ ਕੋਲੋਂ ਸਿਰ ਦੇ ਉੱਤੇ ਆਪਣਾ ਪਰਨਾ ਬਣਾ ਕੇ ਤੇ ਪ੍ਰਧਾਨ ਨੂੰ ਮਨਾਉਣ ਗਿਆ ਵਾ। ਇਹ akal takhat ਦੀ ਪਾਵਰ ਆ। ਗੋਡੇ ਟੇਕੇ ਉਹਨੇ ਉਹਦੇ ਪੰਜ ਮੈਂਬਰੀ ਕਮੇਟੀ ਦੇ ਅੱਗੇ। ਉਸ ਪੰਜ ਮੈਂਬਰੀ ਕਮੇਟੀ ਨੂੰ ਸਿਰਫ ਪੰਜ ਮੈਂਬਰੀ ਕਮੇਟੀ ਕਰਕੇ ਨਹੀਂ, akal takhat ਤੋਂ ਬਣਾਈ ਹੋਈ ਕਮੇਟੀ ਕਰਕੇ ਲੋਕਾਂ ਚੋਂ ਭਰਵਾਂ ਹੁੰਗਾਰਾ ਮਿਲ ਰਿਹਾ। ਤੇ ਜਦੋਂ ਭਰਵਾਂ ਹੁੰਗਾਰਾ ਮਿਲਦਾ ਤੇ ਇਹੋ ਜਿਹੀਆਂ ਫੇਕ ਕਾਲਾਂ, ਫੇਕ ਗੱਲਾਂ ਬਾਤਾਂ ਕਈ ਹੁੰਦੀਆਂ ਹੁੰਦੀਆਂ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਇੱਕ ਜਿਹੜੀ ਪਰਚੀਆਂ ਛਪਦੀਆਂ ਨੇ, ਇੱਕ ਪੰਜਾਹ ਹੋਣਗੀਆਂ, ਸੌ ਹੋਣਗੀਆਂ, ਸੌ ਬੰਦੇ ਦਾ ਇੱਕ ਬੰਦੇ ਵਾਸਤੇ ਭਰਨਾ ਕੋਈ ਵੱਡੀ ਗੱਲ ਨਹੀਂ, ਲੋਕ ਭਰ ਦਿੰਦੇ ਅੱਗੇ। ਉਹ 'ਚ ਕੋਈ ਨਾ ਤਾਂ ਫੀਸ ਲੱਗਣੀ, ਕੋਈ ਆਧਾਰ ਕਾਰਡ ਨੰਬਰ ਲੈਣਾ ਤੇ ਨਾਂ ਲਿਖਣਾ ਤੇ ਐਡਰੈਸ ਲਿਖਣਾ, ਕਰਨਾ ਕੀ, ਸਾਈਨ ਕਰਾਉਣੇ ਬੰਦੇ ਦੇ ਵੀ ਠੀਕ ਹੈ ਮੈਂ ਮੈਂਬਰ ਮੈਂਬਰ ਬਣ ਗਿਆ ਜੀ। ਉੱਥੇ ਸਭ ਤੋਂ ਵੱਡੀ ਕੀ ਫੀਸ ਨਹੀਂ ਉਹਦੀ ਕੋਈ ਰੱਖੀ ਉਹਨਾਂ ਨੇ, ਜਿਹਦੇ ਬਾਰੇ ਡਾਕਟਰ ਦਲਜੀਤ ਸਿੰਘ ਚੀਮਾ, ਹਰਚਰਨ ਸਿੰਘ ਬੈਂਸ, ਅਰਸ਼ਦੀਪ ਕਲੇਰ ਤੇ ਭੂੰਦੜ ਸਾਹਿਬ ਤੇ ਮੀਸਲਰ ਗਰੇਵਾਲ ਰੌਲਾ ਪਾਉਂਦੇ ਸੀ ਵੀ ਜੇ ਇਹਨਾਂ ਕੋਈ ਖਾਤਾ ਖੋਲ੍ਹ ਲਿਆ ਅਸੀਂ ਆਹ ਕਰ ਦੇਂਗੇ, ਜੇ ਕਰ ਦੇਂਗੇ, ਖਾਤਾ ਨਹੀਂ ਖੋਲ੍ਹਣਾ ਸੀ, ਕੋਈ ਗੱਲ ਨਹੀਂ। ਇੱਕ ਵੀਡੀਓ ਚੱਲਦੀ ਆ, ਇੱਕ ਸਾਡੇ ਪੱਤਰਕਾਰ ਭਾਈ ਸਾਹਿਬ ਨੇ, ਉਹਨਾਂ ਦੀ ਮੈਂ ਸੁਣੀ, ਕਹਿੰਦੇ ਜੀ ਉਹ ਵੇਖੋ ਜੀ ਮੇਰੇ ਕਲਾਕਾਰ ਦੋਸਤ ਨੇ, ਉਹਨਾਂ ਨੂੰ ਕੋਈ ਫੋਨ ਗਿਆ, ਉਹਨਾਂ ਕਿਹਾ ਜੀ ਮੈਂਬਰ ਬਣਨਾ, ਉਹ ਕਹਿੰਦੇ ਕਾਪੀ ਲੈ ਜਾਓ ਜੀ ਤੁਸੀਂ। ਨਹੀਂ ਜੀ ਮੈਂ ਤਾਂ ਇਕੱਲਾ ਹੀ ਮੈਂਬਰ ਹਾਂ, ਜੇ ਤੂੰ ਕਾਪੀ ਲੈ ਜਾਓ ਤੁਸੀਂ ਬਣਾ ਲਓ ਬਾਕੀ ਮੈਂਬਰ। ਉਹ ਦੋ ਦੀ ਚਾਰ ਪੰਜ ਮਿੰਟ ਕਾਪੀ ਜਮ੍ਹਾਂ ਕਿੱਥੇ ਕਰਾਉਣੀ ਅਸੀਂ ਜੀ ਭਾਈ, ਜਿੱਥੋਂ ਲਓ ਕਿੱਥੇ ਜਮ੍ਹਾਂ ਕਰਾ ਰਹੇ ਹੋ। ਮਤਲਬ ਇਹੋ ਜਿਹੀਆਂ ਫੇਕ ਗੱਲਾਂ ਜਿਹੜੀਆਂ ਨਾ ਉਹ ਕਰਵਾਈਆਂ ਜਾਂਦੀਆਂ ਹੁੰਦੀਆਂ, ਕੋਈ ਫਰਕ ਨਹੀਂ ਪੈਂਦਾ। ਲੇਕਿਨ ਅੱਜ ਭੂੰਦੜ ਸਾਹਿਬ ਵੀ ਕਹਿੰਦੇ ਆ ਤੁਸੀਂ ਕਾਪੀ ਲੈ ਜਾਓ, ਆਪਾਂ ਇਕੱਠੇ ਹੋ ਕੇ ਚੱਲੀਏ ਜੀ, ਅਪੀਲਾਂ ਕਰਦੇ ਨੇ। ਉਹ ਕਹਿੰਦੇ ਝੰਡਾ ਵੀ ਸਾਡਾ ਤੇ ਡੰਡਾ ਵੀ ਸਾਡਾ, ਫੜੋਗੇ ਤੁਸੀਂ ਕੰਮ ਤੁਸੀਂ ਕਰੋਗੇ, ਨਾ ਸਾਡਾ ਹੋਊਗਾ। ਅਗਲੇ ਕਹਿੰਦੇ ਨਾ ਨਾ ਝਾਡਾ ਝੰਡਾ ਝੰਡਾ ਤੇ ਨਾ ਡੰਡਾ, ਅਸੀਂ ਬਿਨਾਂ ਝੰਡੇ ਡੰਡੇ ਬਗੈਰ ਹੀ ਕੰਮ ਸਾਰ ਲਾਂਗੇ, ਸਾਡੇ ਕੋਲ ਝੰਡਾ ਕਾ akal takhat ਦਾ ਵਰਤ ਲਾਂਗੇ ਅਸੀਂ ਉਹ। ਇਸ ਕਰਕੇ ਜਿਹੜੀ ਇਹ ਗੱਲ ਕਰਦੇ ਆ, ਇਹੋ ਜਿਹੀਆਂ ਫੇਕ ਕਈ ਆਡੀਓ ਵੀ ਆਉਣੀਆਂ ਤੇ ਕਈ ਵੀਡੀਓ ਵੀ ਆਉਣੀਆਂ, ਕਿ ਵੀਡੀਓ ਤੇ ਕੋਈ ਆਈ ਨਹੀਂ, ਆਡੀਓ ਹੀ ਆ, ਕਈ ਕਿਸਮ ਦੀਆਂ ਇਹੋ ਜਿਹੀਆਂ ਆਉਣੀਆਂ ਤੇ ਕੋਈ ਫਰਕ ਨਹੀਂ ਪੈਂਦਾ। ਲੇਕਿਨ ਉਹਨਾਂ ਦਾ ਕੰਮ ਸਮੂਥਲੀ ਅੱਜ ਵੀ ਪੰਜ ਮੈਂਬਰੀ ਕਮੇਟੀ ਦਾ ਚੱਲ ਰਿਹਾ ਵਾ, ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ, ਚ ਕੋਈ ਸ਼ੱਕ ਵਾਲੀ ਗੱਲ ਨਹੀਂ।